ਮੀਟਿੰਗ ਅੱਜ ਸਨੌਰ ਹਲਕੇ ਦੇ ਵਿੱਚ ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਸਾਹਿਬ ਵੱਲੋਂ ਰੱਖੀ ਗਈ। ਅਕਸਰ ਇਹ ਜਿਹੜੀਆਂ ਅਸੀਂ ਮਹੀਨੇ ਬਾਅਦ ਮੀਟਿੰਗਾਂ ਰੱਖਦੇ ਰਹਿੰਦੇ ਹਾਂ। ਅੱਜ ਇਹਨਾਂ ਨੇ ਮੇਰੇ ਸਨਮਾਨ ਦੇ ਵਿੱਚ, ਇਹਨਾਂ ਦੇ ਪੂਰੇ ਆਸ਼ੀਰਵਾਦ ਦੇ ਨਾਲ ਮਾਨ ਸਾਹਿਬ ਦੇ, ਮੈਂ ਤਿੰਨ ਸਾਲ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੀ ਪ੍ਰਧਾਨਗੀ ਜਿੰਨੀ ਦੇਰ ਪਾਰਟੀ ਨੇ ਹੁਕਮ ਕੀਤਾ ਮੈਂ ਪੂਰੀ ਤਨਦੇਹੀ ਦੇ ਨਾਲ ਨਿਭਾਈ ਤੇ ਇਹਨਾਂ ਨੇ ਸਨੌਰ ਹਲਕੇ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਚਾਹੇ ਸਾਡੇ ਬਲਾਕ ਪ੍ਰਧਾਨ ਹੋਣ, ਚਾਹੇ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਹੋਣ, ਸਾਰਿਆਂ ਨੇ ਰਲ ਕੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਇੱਕ ਪਰਿਵਾਰ ਦੀ ਤਰ੍ਹਾਂ ਚਲਾਇਆ। ਮੇਰੇ ਤੋਂ ਉਮਰ 'ਚ ਵੱਡੇ ਨੇ ਹੈਰੀਮਾਨ ਸਾਹਿਬ, ਇਹਨਾਂ ਨੇ ਹਮੇਸ਼ਾ ਮੈਨੂੰ ਮੇਰੇ ਸਿਰ 'ਤੇ ਹੱਥ ਰੱਖਿਆ, ਛੋਟਾ ਭਰਾ ਬਣਾ ਕੇ ਮੈਨੂੰ ਗਾਈਡ ਵੀ ਕੀਤਾ। ਇਹਨਾਂ ਨੇ ਮੇਰਾ ਪੂਰਨ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਵਿੱਚ ਸਾਥ ਦਿੱਤਾ ਤੇ ਮੈਨੂੰ ਇਹ ਵੀ ਗੱਲ ਦੀ ਖੁਸ਼ੀ ਆ ਕਿ ਜਿਹੜਾ ਸਨੌਰ ਹਲਕਾ ਬਹੁਤ ਹੀ ਸਿਸਟਮੈਟਿਕਲੀ ਡਿਸਪਲਿਨ ਦੇ ਵਿੱਚ ਰਹਿ ਕੇ ਕਾਂਗਰਸ ਪਾਰਟੀ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ। ਮੈਨੂੰ ਪੂਰਨ ਆਸ ਆ ਕਿ ਦੋ ਹਜ਼ਾਰ ਸਤਾਈ ਦੀ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ, ਉਹਦੇ ਵਿੱਚ ਹੈਰੀ ਮਾਨ ਜੀ ਬਹੁਤ ਤਕੜੇ ਹੋ ਕੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਮੈਨੂੰ ਮੇਰਾ ਇਹ ਜੋ ਮੈਂ ਤੁਹਾਨੂੰ ਮਾਣ ਨਾਲ ਕਹਿ ਰਿਹਾ, ਮੇਰਾ ਤਿੰਨ ਸਾਲ ਦਾ ਆਪਣਾ ਤਜਰਬਾ, ਮੈਂ ਕਿਉਂਕਿ ਤਿੰਨ ਸਾਲ ਸਨੌਰ ਹਲਕੇ ਦੇ ਵਿੱਚ ਬੜੇ ਜਿਹੜੇ ਸਾਡੇ ਸਾਥੀ ਇੱਥੇ ਪਿਤਾ ਜੀ ਬੈਠੇ ਨੇ, ਸਾਡੇ ਬਲਾਕ ਦੇ ਪ੍ਰਧਾਨ ਨੇ, ਮੈਂ ਸਾਹਿਬ ਬੂਟਾ ਸਿੰਘ ਬੈਠੇ, ਸ਼ਰਮਾ ਜੀ ਬੈਠੇ ਉੱਧਰ, ਸ਼ਰਮਾ ਜੀ, ਜੱਜ ਜੀ ਬੈਠੇ ਨੇ, ਸਰਬਜੀਤ ਜੀ ਬੈਠੇ ਨੇ, ਰਿੱਕੀ ਮਾਨ ਜੀ, ਚੀਮਾ ਸਾਹਿਬ, ਇਹ ਸਾਡਾ ਸਾਰਾ ਅਮਰਜੀਤ ਸਿੰਘ ਹੁਣੀ ਖੜ੍ਹੇ ਨੇ। ਸਾਡਾ ਇੱਕ ਪਰਿਵਾਰ ਦੀ ਤਰ੍ਹਾਂ ਮੈਂ ਦੇਖਿਆ ਇਹ ਹਲਕਾ, ਜਿਹੜੀ ਇਹਨਾਂ ਦੀ ਟੀਮ ਆ ਉਹ ਬਹੁਤ ਹੀ ਵਧੀਆ ਟੀਮ ਆ। ਇਹੀ ਜਿਹੀ ਕਾਂਗਰਸ ਪਾਰਟੀ ਤੋਂ ਸਿਵਾਏ ਮੈਂ ਕਿਸੇ ਹੋਰ ਜਿਹੜੀ ਪਾਰਟੀਆਂ ਵਿੱਚ ਟੀਮ ਨਹੀਂ ਦੇਖੀ।
ਮੰਤਰੀ, ਤੁਹਾਡੇ ਅੰਡਰ ਕਈ ਚੋਣਾਂ ਹੋਈਆਂ, ਆਉਣ ਵਾਲੇ ਟਾਈਮ 'ਚ ਕੀ ਹੁਣ ਰਣਨੀਤੀ ਰਹੇਗੀ? ਕਿਉਂਕਿ ਆਉਣ ਵਾਲੇ ਟਾਈਮ ਕਈ ਚੋਣਾਂ ਹੋਰ ਆ ਰਹੀਆਂ, ਭਾਵੇਂ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਆ ਰਹੀ ਹੈ, ਬ- ਬਲਾਕ ਸੰਮਤੀ ਦੀ ਆ ਰਹੀ ਹੈ, ਅੱਗੇ ਸਤਾਈ ਦੀ ਵੀ ਚੋਣਾਂ ਤਿਆਰ ਹੈ। ਕੀ ਲੱਗਦਾ ਕੀ ਰੂਪਰੇਖਾ ਹੁਣ ਕਾਂਗਰਸ ਪਾਰਟੀ ਦੀ ਹੋਣ ਵਾਲੀ ਹੈ ਦੋ ਹਜ਼ਾਰ ਸਤਾਈ?
ਦੇਖੋ, ਅੱਜ ਇਹ ਮਾਨ ਸਾਹਿਬ ਨੇ ਆਪਣੇ ਸਨੌਰ ਹਲਕੇ ਦੀ ਨਾਲ ਜਿਹੜੀ ਜਿੱਥੇ ਮੇਰਾ ਇਹਨਾਂ ਨੇ ਮੈਨੂੰ ਪਿਆਰ ਦਿੱਤਾ, ਸਨਮਾਨ ਕੀਤਾ, ਮੈਨੂੰ ਆਸ਼ੀਰਵਾਦ ਦਿੱਤਾ ਸਾਰਿਆਂ ਰਲ ਕੇ, ਉੱਥੇ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਜਿਹੜੀਆਂ ਚੋਣਾਂ ਦੇ ਸੰਬੰਧ ਦੇ ਵਿੱਚ ਇਕੱਠੇ ਹੋ ਕੇ ਮੀਟਿੰਗ ਰੱਖੀ ਆ। ਮੈਨੂੰ ਨਹੀਂ ਲੱਗਦਾ ਵੀ ਕੋਈ ਅੱਜ ਦੀ ਮੀਟਿੰਗ ਆ, ਇਹ ਇਹਨਾਂ ਦੀ ਹਮੇਸ਼ਾ ਹੀ ਤਿਆਰੀ ਰਹੀ ਆ ਚੋਣਾਂ ਲੜਨ ਵਾਸਤੇ ਤੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਅਸੀਂ ਤਕੜੇ ਹੋ ਕੇ ਜਿਹੜੀ ਇਹ ਜਿੱਤਾਂਗੇ। ਉਹ ਤੋਂ ਬਾਅਦ ਜਿਹੜੀ ਸਤਾਈ ਦੀ ਚੋਣ ਆ ਰਹੀ ਆ, ਉਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਮਿਸ਼ਨ ਦੋ ਹਜ਼ਾਰ ਸਤਾਈ ਲੈ ਕੇ ਚੱਲੇ ਆ ਤੇ ਅਸੀਂ ਸਤਾਈ 'ਚ ਆਪਣੀ ਕਾਂਗਰਸ ਦੀ ਸਰਕਾਰ ਬਣਾਵਾਂਗੇ। ਤੇ ਸਾ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ ਸਾਹਿਬ, ਮੈਨੂੰ ਪੂਰਨ ਮੇਰੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਆ ਕਿ ਸੱਚੇ ਪਿਤਾ ਇਸ ਵਾਰ ਇਹਨਾਂ ਨੂੰ ਸਨੌਰ ਹਲਕੇ ਤੋਂ ਐਮ ਐਲ ਏ ਬਣਾਉਣਾ।
ਪਿਛਲੀ ਸਰਪੰਚ ਦੀ ਚੋਣਾਂ ਦੇਖੇ ਕਿਵੇਂ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ, ਲੱਗਦਾ ਕਿ ਬਲਾਕ ਸੰਮਤੀ ਤੇ ਜਿਹੜੀ ਉਹ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣ ਜਾ ਰਹੀ ਹੈ, ਵਧੀਆ ਤਰੀਕੇ ਨਾਲ ਢੰਗ ਨਾਲ ਸਰਕਾਰ ਕਰਾਏਗੀ ਹੁਣ?
ਗੱਲ ਇਹ ਵੀ ਪ੍ਰੈਸ ਨੂੰ ਅਸੀਂ ਇਹੀ ਸਾਰੇ ਬੇਨਤੀ ਕਰਦੇ ਹਾਂ ਕਿ ਜਿੰਨਾ ਇਹਨਾਂ ਨੇ ਧੱਕਾ ਇਹ ਸਰਕਾਰ ਨੇ ਕੀਤਾ, ਚਾਹੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਚਾਹੇ ਅਲਾਇੰਸ ਸੀਗਾ ਬੀਜੇਪੀ ਦਾ, ਚਾਹੇ ਕਾਂਗਰਸ ਦੀ, ਜਿਹੜਾ ਇਹਨਾਂ ਨੇ ਜਿੰਨੀ ਗੁੰਡਾਗਰਦੀ, ਜਿੰਨਾ ਮਾੜੇ ਹਾਲਾਤ ਚੋਣਾਂ ਦੇ ਵਿੱਚ ਖਾਸ ਕਰਕੇ ਇਹਨਾਂ ਨੇ ਕੀਤੇ ਨੇ, ਰੋਜ਼ ਗੋਲੀਆਂ ਮਾਰ ਮਾਰ ਕੇ ਦਿਨ ਦਿਹਾੜੇ ਲੋਕਾਂ ਨੂੰ ਮਾਰਿਆ ਜਾ ਰਿਹਾ। ਇਹ ਸਾਰੀ ਦਹਿਸ਼ਤ ਆ, ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਇਹ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿੱਤਣੀ ਚਾਹੁੰਦੇ ਆ। ਪਰ ਸ਼ਹਿਰਾਂ ਵਾਲੀ ਗੱਲ ਹੋਰ ਤੀ, ਇੱਥੇ ਪੰਜਾਬ ਦੇ ਜਿਹੜੇ ਲੋਕ ਪਿੰਡਾਂ 'ਚ, ਦਿਹਾਤੀ 'ਚ, ਇੱਥੇ ਸਾਰੇ ਜਿਹੜੇ ਹਿੰਦੂ, ਸਿੱਖ, ਜਿਹੜੇ ਈਸਾਈ, ਮੁਸਲਮਾਨ, ਸਾਰੇ ਭਾਈ ਭਾਈ ਇਕੱਠੇ ਹੋ ਕੇ ਚੋਣਾਂ ਲੜਨਗੇ। ਖਾਸ ਕਰਕੇ ਸਾਡੇ ਜ਼ਿਮੀਂਦਾਰ ਭਰਾ ਅੱਗੇ ਹੋ ਕੇ ਲੜਦੇ ਨੇ, ਜਿਹੜੇ ਉਹਨਾਂ ਨਾਲ ਸਾਡੇ ਐਸਸੀ ਭਰਾ ਵੀ ਨੇ, ਚਾਹੇ ਸਾਡੇ ਹਿੰਦੂ ਭਰਾ ਨੇ, ਉਹ ਇੱਕ ਪਰਿਵਾਰ ਦੀ ਤਰ੍ਹਾਂ ਇਹ ਚੋਣ ਲੜਨਗੇ ਤੇ ਅਸੀਂ ਪਿੰਡਾਂ 'ਚ ਇਹਨਾਂ ਨੂੰ ਬਿਲਕੁਲ ਖੰਘਣ ਨਹੀਂ ਦਿੰਦੇ।